ਦੋਰਾਹਾ ਵਿਖੇ CID ਸੀਰੀਅਲ ਦੀ ਨਕਲ ਕਰਦਿਆਂ ਤੇਰਾਂ ਸਾਲਾਂ ਮਾਸੂਮ ਬੱਚੀ ਦੀ ਹੋਈ ਦਰਦਨਾਕ ਮੌਤ। ਦੋਰਾਹਾ ਸ਼ਹਿਰ ਵਿੱਚ ਇੱਕ ਦੁਖਦਾਈ ਅਤੇ ਚੌਂਕਾਉਣ ਵਾਲੀ ਘਟਨਾ ਵਾਪਰੀ, ਜਿੱਥੇ CID ਨਾਂ ਦਾ ਟੀਵੀ ਅਪਰਾਧਕ ਨਾਟਕ ਦੀ ਨਕਲ ਕਰਦਿਆਂ ਤੇਰਾਂ ਸਾਲਾਂ ਅਨੀਤਾ ਨਾਮਕ ਲੜਕੀ ਆਪਣੀ ਜਾਨ ਗਵਾ ਬੈਠੀ। ਅਨੀਤਾ ਅੱਠਵੀਂ ਜਮਾਤ ਦੀ ਵਿਦਿਆਰਥਣ ਸੀ ਅਤੇ ਉਸ ਦਾ ਪਰਿਵਾਰ ਮੂਲ ਰੂਪ ਵਿੱਚ ਬਿਹਾਰ ਤੋਂ ਆਇਆ ਹੋਇਆ ਸੀ। ਮਿਲੀ ਜਾਣਕਾਰੀ ਅਨੁਸਾਰ ਅਨੀਤਾ ਆਪਣੇ ਭਰਾ ਅਤੇ ਕੁਝ ਹੋਰ ਗੁਆਂਢ ਦੇ ਬੱਚਿਆਂ ਨਾਲ ਘਰ ਵਿੱਚ ਬੈਠੀ CID ਸੀਰੀਅਲ ਦੇਖ ਰਹੀ ਸੀ। ਸੀਰੀਅਲ ਦੌਰਾਨ ਨਕਲ ਕਰਦਿਆਂ ਇੱਕ ਖਤਰਨਾਕ ਦ੍ਰਿਸ਼ ਦੁਹਰਾਉਣ ਦੀ ਲੱਗ ਪਈ। ਉਸਨੇ ਇੱਕ ਤਾਰ ਲੈ ਕੇ ਆਪਣੀ ਗਰਦਨ ਦੇ ਵਿੱਚ ਪਾ ਲਈ ਅਤੇ ਫਾਂਸੀ ਲੈਣ ਲਈ ਨਕਲ ਕਰਦਿਆਂ ਮੇਜ਼ ਤੇ ਚੜ੍ਹ ਗਈ। ਅਚਾਨਕ ਮੇਜ਼ ਟੁੱਟ ਗਿਆ ਅਤੇ ਉਹ ਤਾਰ ਨਾਲ ਲਟਕ ਗਈ ਤੇ ਉਸ ਦੀ ਮੌਤ ਹੋ ਗਈ।
क्या नाम है जी आपका?
जी, राजवल्लभ।
क्या बात हुई?
सर, वो बच्चे CID वाला सीरियल देख रहे थे तीनों चारों मिलके। वो कहा, देखो CID वाला करके दिखाता हूँ। यही में टेबल रख के ऊपर ऊंचा तार टंगा हुआ था, उस पर चढ़ गई और चढ़ के गला में लगा दिया वो। और टेबल टूटा हुआ था तेरे से एक एक, एक तने सर चक्कर टेबल घसक गया, वो टंग गई उस पर।
क्या नाम था बच्चे?
अनीता।
कौन सी क्लास में पढ़ा?
आठवां।
कौन से स्कूल में?
ये प्राथमिक विद्यालय में।
कहाँ के रहने वाले हो आप?
बिहार के।
यहाँ पंजाब में कहाँ पर रहते हैं?
रायचा चौक।
अड़ाइचा कहाँ पर पड़ता है?
अड़ाइचा चौक के पड़ता है सरपंच कॉलोनी की तरफ।
राहा? राहा?
हाँ, दुराहा से आगे।
अरे, घर पे कोई नहीं था उस वक्त?
सब कोई नहीं सर।
नहीं, आपको कैसे पता चला कि ऐसे अ, उसने किया है? CID सीरियल देखी?
मेरा लड़का जो है ना, साथे था, उसको उसे हुआ तो गली में हल्ला करने लग गया था।
अच्छा।
ठीक है, तो उसके बाद में मेरा म- मम्मी उसका आ गई थी ड्यूटी से, तो रास्ता में कोई जा रहा था उसको खोजने, तो मोटरसाइकिल से मिला था, कहा कि आपको लड़की ऐसे ऐसे हो गई। तो फिर वो आए तो हम एक बजे काम पे थे, तो हमको फ़ोन आया, तो फिर हम लोग भी आए।
किसको दिखा रही थी कि अ, ऐसे सीरियल में करके दिखा रहा हूँ?
अपने भाई को, बहन को।
अच्छा, भाई ने रोका नहीं उस वक्त?
भाई छोटा है।
अच्छा।
हाँ।
अच्छा, उसी ने बताया कि ऐसे किया है?
हाँ।
अच्छा, ठीक है। कितने बच्चे हैं आपके?
चार।
ये अ, ये कौन अच्छा, कितनी उम्र कितनी थी इसकी?
सबसे बड़ी है। इसकी तेरह साल।
तो, तो कब की बात है ये?
चलो, परसों की।
परसों की बात?
हाँ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਜੀ।
ਤੇ ਕੀ ਲੱਗਦੇ ਹੋ ਤੁਸੀਂ ਬੱਚੇ?
ਬੱਚੇ ਦੇ ਭਾਈ ਲੱਗਦੇ ਆ ਜੀ, ਰਿਸ਼ਤੇਦਾਰੀ 'ਚ ਮੇਰਾ ਮਾਮੇ ਦਾ ਸਾਢੂ ਹੈ ਜੀ ਇਹ।
ਅੱਛਾ, ਤੇ ਕੀ ਘਟਨਾ ਅ, ਹੋਈ ਹੈ ਜੀ?
ਘਟਨਾ ਐ ਹੋਇਆ ਜੀ, ਅਸੀਂ ਕੰਮ ਤੇ ਸੀਗੇ ਜੀ ਤੇ ਸਾਨੂੰ ਕੰਮ ਤੋਂ ਫੋਨ ਆਇਆ ਜੀ ਕਿ ਗਲ ਫਰਾਹਾ ਲੈ ਲਿਆ ਜੀ। ਅਸੀਂ ਜਿਵੇਂ ਗਏ, ਸਿੱਧਾ ਗਏ ਤਾਂ ਸਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜੀ।
ਜਦੋਂ ਅਸੀਂ ਪਹੁੰਚੇ, ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਹੀ ਕਰਿਆ ਜੀ। ਸਾਡੇ ਜਾਣ ਤੋਂ ਤਾਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ।
तो कुछ कारण ਪਤਾ ਲੱਗੇ ਕਿ?
ਕਾਰਨ ਦਾ ਪਤਾ ਨਹੀਂ ਲੱਗਿਆ, ਅਸੀਂ ਤਾਂ ਕੰਮ ਤੇ ਸੀਗੇ ਸਰ।
ਪਿਤਾ ਨੇ ਦੱਸਿਆ ਹੋਣਾ ਕੁਝ?
ਨਹੀਂ, ਦੱਸਿਆ ਹੀ ਨਹੀਂ। ਬੱਚੇ ਨੂੰ ਵੀ ਨਹੀਂ, ਜਦ- ਇਹ ਵੀ ਸਾਰੇ ਸਾਰੇ ਕੰਮ ਤੇ ਸੀ, ਅਸੀਂ ਇਕੱਠੇ ਕੰਮ ਤੇ ਸੀਗੇ ਸਾਰੇ। ਇਹ ਤਾਂ ਬੱਚੇ ਨੂੰ ਪਤਾ ਹੋਊਗਾ, ਬੱਚੇ ਦਾ ਜਾਣਦਾ ਜੀ। ਛੋਟੇ ਛੋਟੇ ਬੱਚੇ ਨੇ ਜੀ ਇਹ।
ਇਹ ਕੱਲ੍ਹ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਲੜਕੀ ਹੈ ਅਨੀਤਾ, ਪੁੱਤਰੀ ਰਾਜ ਬਲਦੇਵ, ਜੋ ਕਿ ਤਕਰੀਬਨ ਪੰਜ ਛੇ ਮਹੀਨੇ ਤੋਂ ਬਿਹਾਰ ਤੋਂ ਇੱਥੇ ਆਪਣੇ ਪੰਜਾਬ 'ਚ ਅੜੈਚਾਂ ਦੋਰਾਹਾ ਥਾਣੇ 'ਚ ਜੋ ਪਿੰਡ ਪੈਂਦਾ, ਉੱਥੇ ਆ ਕੇ ਰਹਿਣ ਲੱਗੇ ਸੀ। ਕੱਲ੍ਹ ਇਨਫੋਰਮੇਸ਼ਨ ਆਈ ਸੀ ਕਿ ਉਹਨੇ ਘਰ ਦੇ ਬਾਹਰ ਜਿਹੜੀ ਤਾਰ ਲੱਗੀ ਹੋਈ ਹੈ, ਤਾਰ ਦੇ ਨਾਲ ਗਲ ਫਾਹਾ ਲੈ ਕੇ ਸੁਸਾਈਡ ਕਰ ਲਈ ਹੈ। ਅਸੀਂ ਮੌਕੇ ਤੇ ਗਏ ਸੀ, ਮੌਕੇ ਤੇ ਹਾਲਾਤ ਦੇਖੇ, ਉਹਨਾਂ ਦੇ ਘਰ ਪਰਿਵਾਰ ਨਾਲ ਗੱਲਬਾਤ ਕੀਤੀ ਤੇ ਇੱਕ ਸੌ ਚੁਰਾਨਵੇਂ ਬੀਐਨਐਸ ਦੀ ਕਾਰਵਾਈ ਅਮਲ ਵਿੱਚ ਲਿਆ ਕੇ ਤਫਤੀਸ਼ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀ। ਅੱਜ ਜੋ ਕਿ ਸਾਨੂੰ ਮੀਡੀਆ ਰਾਹੀਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਦੇ ਫਾਦਰ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਲੜਕੀ ਜਿਹੜੀ CID ਦੇਖਦੀ ਸੀ ਤੇ ਉਹਦੀ ਪ੍ਰੈਕ- ਉਹਨੂੰ ਦੇਖਦੇ ਹੋਏ ਹੀ ਉਹ ਖੇਡਦੇ ਖੇਡਦੇ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਲੜਕੀ ਦੀ ਜਿਹੜੀ ਉਮਰ ਹੈ ਚੌਦਾਂ ਸਾਲ ਸੀ। ਅਸੀਂ ਸ਼ੁਰੂ ਤੋਂ ਹੀ ਇਹਦੀ ਬੜੀ ਡੂੰਘਾਈ ਨਾਲ ਹਰ ਇੱਕ ਐਂਗਲ ਨੂੰ ਧਿਆਨ ਵਿੱਚ ਰੱਖਦੇ ਹੋਏ ਤਫਤੀਸ਼ ਕਰ ਰਹੇ ਹਾਂ। ਜੋ ਉਹਦੇ ਪਿਤਾ ਨੇ ਸਟੇਟਮੈਂਟ ਦਿੱਤੀ ਹੈ, ਹੁਣ ਮੀਡੀਆ ਸਾਹਮਣੇ ਦਿੱਤੀ ਹੈ, ਇਹਨੂੰ ਵੀ ਦੌਰਾਨੇ ਤਫਤੀਸ਼ ਧਿਆਨ ਵਿੱਚ ਰੱਖ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਹੈ।
CID ਕੀ ਹੈ ਸਰ? ਉਹ ਕੀ ਦੱਸਿਆ ਸੀ ਜਿਵੇਂ ਸਾਹਮਣੇ ਮਾਮਲਾ ਆਇਆ, CID ਕੀ ਚੀਜ਼ ਹੈ?
CID ਇੱਕ ਸੀਰੀਅਲ ਹੈ ਜੀ।
ਹੂੰ ਤੇ ਕਿੰਨੇ ਕੁ ਬੱਚੇ ਦੇਖ ਰਹੇ ਸੀ ਉਸ ਵੇਲੇ, ਕੁਝ ਪਤਾ ਲੱਗਿਆ ਜੀ?
ਇਹ ਘਰ ਦੇ ਵਿੱਚ ਤਿੰਨ ਭਾਈ ਭੈਣ ਹੈ ਜੀ। ਇਹ ਜਿਹੜੀ ਲੜਕੀ ਨੇ ਸੁਸਾਈਡ ਕੀਤੀ ਹੈ ਵੱਡੀ ਹੈ, ਬਾਕੀ ਉਹਦੇ ਪੰਜ ਛੇ ਸਾਲ ਉਮਰ ਦੇ ਭਾਈ ਭੈਣ ਨੇ।